ਪੰਜਾਬ ਜੁਨੀਵਰਸਿਟੀ ਨਾਲ ਜੁੜੀ ਪਾੜੀ ਖਬਰ ਸਾਹਮਣੇ ਆਈ ਹੈ ਪੀਯੂ ਸੈਨੇਟ ਭੰਗ ਕਰਨ ਦੇ ਨੋਟੀਫਿਕੇਸ਼ਨ ਨੂੰ ਰੱਦ ਕਰ ਦਿੱਤਾ ਗਿਆ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਨੋਟੀਫਿਕੇਸ਼ਨ ਹੈ ਰੱਦ ਕਰ ਦਿੱਤਾ ਹੈ ਪਿਛੇ ਦੀ ਜੀ ਸੈਨੇਟ ਅਤੇ ਸਿੰਡੀਗੇਟ ਸੰਕੀਪੀ ਗਈ ਸੀ ਜਿਸ ਤੋਂ ਬਾਅਦ ਲਗਾਤਾਰ ਵਿਦਿਆਰਥੀ ਜਥੇਬੰਦੀਆਂ ਵੱਲੋਂ ਅਤੇ ਔਰ ਜਿਹੜੇ ਕਿ ਪੰਜਾਬ ਦੀਆਂ ਸਿਆਸੀ ਧਿਰਾਂ ਸੀ ਉਸ ਦੇ ਨਾਲ ਨਾਲ ਧਾਰਮਿਕ ਧਿਰਾਂ ਵੱਲੋਂ ਵੀ ਇਸ ਮਾਮਲੇ ਦਾ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਸੀ ਐਸਤੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਜਾ ਰਹੀ ਸੀ ਤੁਹਾਨੂੰ ਕਹਿ ਦੱਤੀ ਹੈ ਕਿ ਸੈਨੇਟ ਪੰਕ ਕਰਨ ਦਾ ਲਗਾਤਾਰ ਵਿਰੋਧ ਹੋ ਰਿਹਾ ਸੀ ਅਤੇ ਬਿਨਾਂ ਤੋਂ ਜਿਹੜੇ ਕਿ ਵਿਦਿਆਰਥੀ ਹੜਤਾਲ ਤੇ ਬੈਠੇ ਹੋਏ ਸੀ 10 ਤਰੀਕ ਨੂੰ ਜਿਹੜਾ ਕਿ ਬੰਦ ਦਾ ਸੱਦਾ ਵੀ ਵਿਦਿਆਰਥੀਆਂ ਵੱਲੋਂ ਦਿੱਤਾ ਗਿਆ ਸੀ ਤਾਂ ਹੁਣ ਫਮਦਾਰਦੀ ਹੈ ਕਿ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਹੈ ਨੋਟੀਫਿਕੇਸ਼ਨ ਜੋ ਰਾਤ ਜਾਰੀ ਕੀਤਾ ਸੀ ਸੈਨੇਟਰ ਤੇ ਸਿੰਡੀਗੇਟ ਪਰ ਅੰਤਰਕਾਰਨ ਦਾ ਉਸਨੇ ਹੁਣ ਰੱਦ ਕਰ ਦਿੱਤਾ ਗਿਆ ਹੁੰਦਾ ਦੇ ਕਿ ਬੀਤੇ ਕਈ ਦਿਨਾਂ ਤੇ ਮਾਮਲਾ ਲਗਾਤਾਰ ਪੱਖਾ ਆ ਰਿਹਾ ਸੀ ਲਗਾਤਾਰ ਪੰਜਾਬ ਦੇ ਕਈ ਸਿਆਸੀ ਆਗੂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਦੀ ਸਿੰਘ ਚੰਨੀ ਅਤੇ ਉਸ ਤੋਂ ਬਾਅਦ ਹੁੰਦਾ ਦੇ ਕਿ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਸੰਸਦ ਮਾਲਪਿੰਦਰ ਕਾਂਸਤ ਮਹਿਤ ਹੋਰ ਕਈ ਸਿਆਸੀ ਆਗੂ ਜਿਹੜੇ ਕੀ ਹੈ ਪੰਜਾਬ ਯੂਨੀਵਰਸਿਟੀ ਪਹੁੰਚੇ ਸੀ ਬੀਤੇ ਦਿਨੀ ਹੁੰਦਾ ਦੀ ਪੰਜਾਬੀ ਗਾਇਕ ਬੱਬੂ ਮਾਰਵੀ ਪੰਜਾਬ ਯੂਨੀਵਰਸਿਟੀ ਵਿਖੇ ਪਹੁੰਚੇ ਸੀ ਤੇ ਸੈਨਟ ਅਤੇ ਸਿੰਡੀਕੇਟ ਫੰਕਸ਼ਨ ਦਾ ਜਿਹੜਾ ਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਵਿਦਿਆਰਥੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਬੀਤੇ ਦੇ ਨਹੀਂ ਜੋ ਵੀ ਪੰਜਾਬ ਯੂਨੀਵਰਸਿਟੀ ਦੇ ਅੰਦਰ ਪੋਲ ਚੱਲਦੇ ਨੇ ਜਾਨਕੀ ਪੰਜਾਬ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਨੇ ਉਹ ਪੋਲ ਦਾ ਵੱਲੋਂ ਵੀ ਜੜਕ ਬਲੋਂ ਵਿਦਿਆਰਥੀਆਂ ਵੱਲ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਤਾਂ ਹੁਣ ਤੁਹਾਨੂੰ ਦੱਸੀਆ ਜਾ ਰਿਹਾ ਸੂਤਰੰਥ ਵਾਲੇ ਤੋਂ ਖਬਰ سامنے ਆਈ ਹੈ ਕਿ ਪਾਸ ਪੰਜਾਬ ਦੇ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ ਅਸ਼wini Sharma ਅਤੇ ਦਿੱਲੀ ਵਿਕੇ ਕੇਂਦਰੀ ਗ੍ਰਹਿ ਮੰਤਰੀ ਹਮੇਸ਼ਾ ਨੂੰ ਮਿਲੇ ਸੀ ਜਿਸ ਤੋਂ ਬਾਅਦ ਇਹ ਉਹਨਾਂ ਨੇ ਗੁਜਾਰਿਸ਼ ਕੀਤੀ ਸੀ ਕਿ ਇਹ ਉਹਦਾ ਮਾਮਲਾ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਕਿ ਸੈਨੇਟ ਤੇ ਸਿੰਡੀਕੇਟ ਪਾਸ ਕਰਨ ਦਾ ਜਿਹੜਾ ਕੀ ਨੋਟੀਫਿਕੇਸ਼ਨ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ ਪੰਜਾਬ ਨੂੰ ਮਨਜ਼ੂਰ ਨਹੀਂ ਹੈ ਪੰਜਾਬ ਦੀ ਵਿਦਿਆਰਥੀਆਂ ਨੇ ਮਨਜ਼ੂਰ ਨਹੀਂ ਹੈ ਜਿਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਵੱਲੋਂ ਇਹ ਸਟਿਕ ਨੋਟੀਫਿਕੇਸ਼ਨ ਨੂੰ ਰੱਦ ਕਰ ਦਿੱਤਾ ਗਿਆ ਵਿਆਰ ਰਿਪੋਰਟ ਚੜ੍ਹਦੀ ਕਲਾ ਟਾਈਮ ਟੀਵੀ This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.